ਇੱਕ ਭਾਈ ਰਾਜੇ ਦੇ ਦਰਬਾਰ ਵਿੱਚ ਸੰਗੀਤਕਾਰ ਆਉਂਦਾ। ਸੰਗੀਤਕਾਰ ਰਾਜਾ ਸਾਹਿਬ ਨੂੰ ਕਹਿੰਦਾ ਵੀ ਰਾਜਾ ਸਾਹਿਬ, ਮੈਨੂੰ ਇੱਕ ਗਾਉਣ ਦਾ ਮੌਕਾ ਦਿੱਤਾ ਜਾਵੇ। ਚਲੋ ਰਾਜਾ ਕਹਿੰਦਾ, ਚੱਲ ਗਾ ਲਾ ਤੂੰ ਜੋ ਕੁਛ ਗਾਉਣਾ। ਤੇ ਉਹ ਸੰਗੀਤਕਾਰ ਇੰਨਾ ਸੋਹਣੇ ਗੀਤ ਜਿਹੜੇ ਗਾਉਂਦਾ ਗਾ, ਤੇ ਉਹ ਸਾਰਿਆਂ ਨੂੰ ਗੀਤ ਬਹੁਤ ਜ਼ਿਆਦਾ ਪਸੰਦ ਆਉਂਦੇ ਆ ਤੇ ਰਾਜੇ ਨੂੰ ਵੀ ਬਹੁਤ ਪਸੰਦ ਆਉਂਦੇ ਆ। ਤੇ ਰਾਜਾ ਖੁਸ਼ ਹੋ ਕੇ ਕਹਿੰਦਾ ਵੀ ਮੰਗ ਲਾ ਜੋ ਕੁਛ ਤੂੰ ਮੰਗਣਾ, ਕਹਿੰਦਾ ਮੈਂ ਬਹੁਤ ਖੁਸ਼ ਹਾਂ ਅੱਜ ਤੇਰੇ ਤੋਂ। ਤੇ ਉਹ ਕਹਿੰਦਾ, ਨਹੀਂ ਰਾਜਾ ਜੀ, ਕਹਿੰਦਾ ਤੁਸੀਂ ਜੋ ਦੇਣਾ ਦੇ ਦਿਓ, ਕਹਿੰਦਾ ਮੈਂ ਤਾਂ ਕੀ ਮੰਗਣਾ ਗਾ। ਰਾਜਾ ਫਿਰ ਭਾਈ ਉਹਨੂੰ ਤਿੰਨ ਚਾਰ ਵਾਰੀ ਕਹਿੰਦਾ ਵੀ ਤੂੰ ਮੰਗ ਲੈ ਜਿਹੜਾ ਕੋਈ ਤੈਨੂੰ ਚਾਹੀਦਾ, ਵੀ ਜਿਹੜਾ ਕੋਈ ਤੈਨੂੰ ਚਾਹੀਦਾ ਮੈਂ ਉਹ ਦੇ ਦੂੰਗਾ, ਮੁੱਕਰਦਾ ਨਹੀਂ ਗਾ। ਉਹ ਕਹਿੰਦਾ, ਰਾਜਾ ਸਾਹਿਬ, ਕਹਿੰਦਾ ਮੈਨੂੰ ਤੁਸੀਂ ਜੋ ਦੇ ਦੋਗੇ, ਕਹਿੰਦਾ ਉਹ ਮਨਜ਼ੂਰ ਆ। ਚਲੋ ਜੀ, ਰਾਜਾ ਸਾਹਿਬ ਨੇ ਫਿਰ ਕੀ ਕੀਤਾ, ਤਿੰਨ ਚਾਰ ਪਿੰਡ ਉਹਦੇ ਨਾਂ ਲਵਾ ਤੇ, ਗਾਵਾਂ ਮੱਝਾਂ ਉਹਨੂੰ ਦੇ ਤੀਆਂ, ਉੱਥੋਂ ਦੀਆਂ ਫਸਲਾਂ, ਜ਼ਮੀਨਾਂ, ਜੋ ਵੀ ਸੀ ਸਾਰਾ ਕੁਛ ਉਹਨੂੰ ਦੇ ਤਾ ਤਿੰਨ ਚਾਰ ਪਿੰਡਾਂ ਦਾ। ਤੇ ਉਹ ਉਹਨੂੰ ਦੇ ਤਾ ਸੰਗੀਤਕਾਰ ਨੂੰ, ਕਹਿੰਦਾ ਲੈ ਅੱਜ ਤੋਂ ਇਹ ਤੇਰਾ। ਤੇ ਉਹ ਲੈ ਕੇ ਤੇ ਚਲਾ ਗਿਆ ਜਿੱਥੇ ਉਹਨੂੰ ਸਾਰਾ ਕੁਛ ਮਿਲਿਆ ਸੀ। ਤੇ ਉਹਦੇ ਨਾਲ, ਸੰਗੀਤਕਾਰ ਨਾਲ ਉਹਦਾ ਦੋਸਤ ਵੀ ਸੀਗਾ ਉੱਥੇ ਹੀ ਜਿੱਥੇ ਉਹ ਗਾਉਂਦਾ ਸੀ ਦਰਬਾਰ 'ਚ। ਤੇ ਉਹਦਾ ਦੋਸਤ ਜਾਣ ਲੱਗਾ ਉਹਨੂੰ ਕਹਿੰਦਾ ਵੀ ਤੂੰ ਕਿਉਂ ਨਹੀਂ ਮੰਗਿਆ ਜਦ ਰਾਜਾ ਤੈਨੂੰ ਕਹੀ ਜਾਂਦਾ ਸੀ ਤੈਨੂੰ ਕੀ ਚਾਹੀਦਾ, ਕੀ ਚਾਹੀਦਾ? ਤੇ ਅੱਗੇ ਸੰਗੀਤਕਾਰ ਦਾ ਜਵਾਬ ਬਹੁਤ ਸੋਹਣਾ ਸੀ, ਕਹਿੰਦਾ ਜੇ ਮੈਂ ਮੰਗਦਾ, ਮੈਂ ਗਰੀਬ ਸੀਗਾ, ਕਹਿੰਦਾ ਮੈਂ ਕੀ ਮੰਗ ਲੈਣਾ ਸੀ, ਮੈਂ ਕੀ ਮੰਗਣਾ ਸੀ, ਮੈਂ ਥੋੜ੍ਹੇ ਬਹੁਤ ਚੱਲ ਪੈਸੇ ਮੰਗ ਲੈਂਦਾ, ਹੋਰ ਕੀ ਮੰਗਣਾ ਸੀ ਮੈਂ। ਤੇ ਜੇ ਹੁਣ ਰਾਜੇ ਨੇ ਦਿੱਤਾ, ਕਹਿੰਦਾ ਉਹਨੇ ਆਪਦੀ ਔਕਾਤ ਦੇ ਹਿਸਾਬ ਨਾਲ ਦਿੱਤਾ, ਅਮੀਰ ਬੰਦਾ ਕਹਿੰਦਾ ਉਹ, ਇੰਨਾ ਤਾਂ ਕਹਿੰਦਾ ਮੈਂ ਕਦੇ ਸੋਚਿਆ ਵੀ ਨਹੀਂ ਸੁਪਨੇ 'ਚ। ਐਵੇਂ ਆ ਜਦੋਂ ਆਪਾਂ ਰੱਬ ਤੋਂ ਕੁਛ ਮੰਗਦੇ ਹਾਂ, ਆਪਾਂ ਬਹੁਤ ਥੋੜ੍ਹਾ ਮੰਗਦੇ ਹਾਂ। ਅਸਲ ਵਿੱਚ ਰੱਬ ਆਪਾਂ ਨੂੰ ਬਹੁਤ ਕੁਛ ਦੇਣਾ ਚਾਹੁੰਦਾ। ਸੋ ਆਪਾਂ ਰੱਬ ਤੋਂ ਮੰਗੀਏ ਨਾ, ਉਹਦਾ ਸ਼ੁਕਰਾਨਾ ਕਰੀਏ, ਰੱਬਾ ਤੂੰ ਜੋ ਕੁਝ ਦਿੱਤਾ ਮੈਨੂੰ ਬਹੁਤ ਆ। ਰੱਬ ਨੇ ਤਾਂ ਜੋ ਦੇਣਾ ਉਹ ਦੇ ਹੀ ਦੇਣਾ, ਜਦੋਂ ਉਹ ਦਿੰਦਾ ਫਿਰ ਛੱਪਰ ਪਾੜ ਕੇ ਦਿੰਦਾ। ਆਪਾਂ ਸਿਰਫ ਰੱਬ ਦਾ ਸ਼ੁਕਰਾਨਾ ਕਰੀਦਾ ਵੀ ਹੇ ਮਾਲਕਾ, ਤੰਦਰੁਸਤ ਰੱਖੀਂ, ਸਾਰਿਆਂ ਨੂੰ ਰਾਜੀ ਖੁਸ਼ੀ ਰੱਖੀਂ। ਦੇਣਾ ਉਹਨੇ ਆਪ ਨੇ ਹੀ ਆ, ਪਤਾ ਹੀ ਆ ਤੁਹਾਨੂੰ, ਜਦੋਂ ਦੇਣ ਤੇ ਆਉਂਦਾ ਉਹ ਲਹਿਰਾ ਵਹਿਰਾ ਹੀ ਲਾ ਦਿੰਦਾ।